ਤਰ੍ਹਾਂ ਦੀ ਜਿਤ ਮਨ ਲਾਗੋ ਬਾਸਨਾ ਅੰਤ ਸਾਈ ਪ੍ਰਗਟਾਨੀ। ਅੰਤਲੇ ਵੇਲੇ ਜਿਹੋ ਜੀ ਵਾਸਨਾ ਇੱਛਾ ਰੱਖ ਕੇ ਕੋਈ ਸ਼ਹਾਦਤ ਪ੍ਰਾਪਤ ਕਰਦਾ ਹੈ, ਉਹੋ ਜਿਹਾ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਕਈ ਸੂਰਬੀਰਾਂ ਦੇ ਮਨ 'ਚ ਹੁੰਦਾ ਹੈ ਸਵਰਗ ਦੀ ਪ੍ਰਾਪਤੀ ਹੋਵੇ, ਤੇ ਉਹ ਸਵਰਗ ਦੀ ਪ੍ਰਾਪਤੀ ਵਾਸਤੇ ਯੁੱਧ ਕਰਦੇ ਨੇ, ਉਹਨਾਂ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਕਈਆਂ ਦੇ ਮਨ ਦੇ ਵਿੱਚ ਖਿਆਲ ਹੁੰਦਾ ਕਿ ਸਾਨੂੰ ਸੱਚਖੰਡ ਦਾ ਵਾਸਾ ਮਿਲੇ, ਅਕਾਲ ਪੁਰਖ ਦੇ ਚਰਨਾਂ ਵਿੱਚ ਸਦੀਵੀ ਕਾਲ ਅਭੇਦਤਾ ਪਾਈਏ। ਤੋ ਉਹ ਧਰਮ ਦੇ ਵਾਸਤੇ ਜਦੋਂ ਯੁੱਧ ਕਰਦੇ, ਜੰਗ ਕਰਦੇ ਹੋਏ ਜੂਝਦੇ ਸ਼ਹੀਦ ਹੋ ਜਾਂਦੇ ਨੇ, ਤਾਂ ਉਹਨਾਂ ਦਾ ਵਾਸਾ ਸੱਚਖੰਡ ਦੇ ਵਿੱਚ ਹੁੰਦਾ ਹੈ। ਤੇ ਕਈਆਂ ਦੇ ਮਨ ਵਿੱਚ ਵਾਸਨਾ ਹੁੰਦੀ ਹੈ ਕਿ ਅਸੀਂ ਸ਼ਹੀਦ ਹੋ ਕਰਕੇ ਫੇਰ ਜਨਮ ਲੈ ਕੇ ਜੁਝਾਰੂ ਯੋਧੇ ਬਣ ਕੇ, ਸੂਰਬੀਰ ਬਣ ਕੇ, ਫੌਜਾਂ ਦੇ ਜਥੇਦਾਰ, ਕੋਈ 10 ਹਜ਼ਾਰੀ, ਕੋਈ 20 ਹਜ਼ਾਰੀ, ਕੋਈ 50 ਹਜ਼ਾਰੀ ਬਣ ਕਰਕੇ ਤੇ ਸੰਸਾਰ ਤੇ ਰਾਜ ਭਾਗ ਦੇ ਸੁੱਖ ਭੋਗੀਏ। ਜਿਵੇਂ ਨਵਾਬ ਕਪੂਰ ਸਿੰਘ ਵਰਗੇ, ਸਰਦਾਰ ਸਾਮ ਸਿੰਘ ਅਟਾਰੀ ਵਰਗੇ, ਅਕਾਲੀ ਫੂਲਾ ਸਿੰਘ ਵਰਗੇ ਯੋਧੇ ਹੋਏ ਨੇ। ਤੋ ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਨੂੰ ਉਹੋ ਜਿਹਾ ਹੀ ਸੁੱਖ ਭੋਗਣ ਨੂੰ ਪ੍ਰਾਪਤ ਹੋ ਜਾਂਦਾ ਹੈ। ਸੁਰਪੁਰ ਗਇਓ, ਸੁਰਪੁਰ ਬਸੈ ਭੋਗ ਸੁਖ ਲੇਓ। ਤੋ ਕਈ ਸਵਰਗ ਦੇ ਵਿੱਚ ਜਾ ਕੇ ਸਵਰਗਪੁਰੀ ਦੇ ਭੋਗਾਂ ਦਾ ਸੁੱਖ ਲੈ ਲੈਂਦੇ ਨੇ, ਕਈ ਸੱਚਖੰਡ ਦਾ ਵਾਸਾ ਪਾ ਲੈਂਦੇ ਨੇ, ਕਈ ਫੇਰ ਜਿਸ ਤਰ੍ਹਾਂ ਦੀ ਇੱਛਾ ਹੁੰਦੀ ਧਰਤੀ ਤੇ ਆ ਕੇ ਉਹ ਸਰਦਾਰੀਆਂ ਭੋਗਦੇ ਹਨ।